ਕਿਵੇਂ ਲੈ ਕੇ ਜਾਂਦੇ ਹੋ cylinder? ਕਿਉਂਕਿ ਹੁਣ ਲੋਕ ਤਾਂ ਟੈਂਪੂ ਦੇ ਵਿੱਚ ਲੈ ਜਾਂਦੇ ਸੀ, ਤੁਸੀਂ ਕਿਵੇਂ ਲੈ ਕੇ ਜਾਂਦੇ?
ਸਰ, ਮੈਂ ਬੈਟਰੀ ਰਿਕਸ਼ਾ ਤੇ ਲੈ ਕੇ ਜਾਂਦੀ ਆ। ਉਹਦੇ ਅੱਗੇ ਬਹੁਤ ਸਪੇਸ ਹੈ। ਆਟੋ ਰਿਕਸ਼ਾ, ਬੈਟਰੀ ਰਿਕਸ਼ਾ ਹੈ, ਇਹਦੇ ਅੱਗੇ ਆ ਕੇ ਕਾਫੀ ਸਪੇਸ ਹੁੰਦਾ ਹੈ। ਉਸ ਤੇ ਮੈਂ ਰੱਖ ਕੇ ਤਾਂ ਦੋ cylinder ਲੋਡ ਕਰਕੇ ਲੈ ਜਾਂਦੀ ਹਾਂ ਇੱਕ ਵਾਰੀ। ਸਰ, ਮੇਰੇ ਹਸਬੈਂਡ ਵੀ ਅਰੁਣ ਗੈਸ 'ਚ ਕੰਮ ਕਰਦੇ ਆ ਤੇ ਉਹਨਾਂ ਨੂੰ ਦੇਖ ਕੇ ਮੈਨੂੰ ਵੀ ਲੱਗਿਆ ਕਿ ਮੈਂ ਵੀ ਘਰ ਫ੍ਰੀ ਰਹਿੰਦੀ ਹਾਂ ਤਾਂ ਮੈਨੂੰ ਵੀ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ।
ਬਟ ਹੁਣ ਜਦੋਂ ਅਸੀਂ ladies ਅੱਗੇ ਜਾਂਦੇ ਹਾਂ, ਉਹ ਬਹੁਤ ਖੁਸ਼ ਹੋ ਜਾਂਦੇ ਆ। ਹਾਂਜੀ, ਅਗਰ ਉਹਨਾਂ ਨੇ ਕੋਈ ਗੱਲਬਾਤ ਕਰਨੀ ਹੈ, ਸਾਨੂੰ ਅੰਦਰ ਬਿਠਾ ਲੈਂਦੀਆਂ, ਮੈਮ ਇੱਦਾਂ ਇੱਦਾਂ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਇਹ ਵੀ ਇੱਕ ਮਹਿਲਾ ਨੇ, ਅਸੀਂ ਵੀ ਇੱਕ ਮਹਿਲਾ ਹਾਂ। ਹਾਂਜੀ, ਉਹ ਬਹੁਤ ਸੇਫ ਆਪਣੇ ਆਪ ਨੂੰ ਫੀਲ ਕਰਦੀਆਂ।
ਫੈਮਿਲੀ ਸਪੋਰਟ ਕਰਦੀ ਹੈ ਤੁਹਾਨੂੰ?
ਹਾਂਜੀ ਸਰ, ਫੈਮਿਲੀ ਫੁੱਲ ਸਪੋਰਟ ਕਰ ਰਹੀ ਹੈ। ਮੇਰੇ ਹਸਬੈਂਡ ਹੈ ਫੈਮਿਲੀ ਵਿੱਚ ਤੇ ਮੇਰੀ ਬੇਟੀ ਤੇ ਬੇਟਾ ਹੈਗੇ ਨੇ, ਉਹ ਫੁੱਲ ਸਪੋਰਟ ਕਰਦੇ ਨੇ।
ਲੋਕ ਕਿਸ ਤਰ੍ਹਾਂ ਦਾ ਰਿਸਪੌਂਸ ਦਿੰਦੇ? ਪਹਿਲਾਂ ਤਾਂ ਦੇਖ ਕੇ ਇੱਕ ਵਾਰੀ ਚੌਂਕ ਜਾਂਦੇ ਹੁੰਦੇ ਵੀ ਇਸ ਵਾਰ cylinder ਕੌਣ ਲੈ ਕੇ ਆਇਆ?
ਹਾਂਜੀ ਸਰ, ਮੈਂ ਸਵੇਰੇ ਵੀ ਇੱਕ ਡਿਲੀਵਰੀ ਦੇਣ ਗਈ ਸੀ ਤਾਂ ਉਹ ਸਰ ਨੇ ਕਿਹਾ ਅੱਜ ਤੁਸੀਂ ਆਏ ਹੋ ਤਾਂ ਬਹੁਤ ਅੱਛਾ ਲੱਗਿਆ, ਕਹਿੰਦਾ ਮੈਮ ਵੈਰੀ ਗੁੱਡ।
Punjab ਦੇ ਵਿੱਚ ਪਹਿਲੀ ਵਾਰੀ ਜਿਹੜੀ ladies ਹੈ ਉਹ cylinder ਪਹੁੰਚਾ ਰਹੀ ਹੈ, ਪਹਿਲਾਂ ਵੀ ਕਦੇ ਹੋਇਆ?
ਹਾਂਜੀ, ਨਹੀਂ ਸਰ, ਪਹਿਲਾਂ ਕਦੀ ਨਹੀਂ ਹੋਇਆ। ਅਰੁਣ ਗੈਸ 'ਚ ਫਸਟ ਟਾਈਮ 'ਚ ਟੂ ladies ਆ ਸੀ।
ਲੱਗਦਾ ਕਿ ਮਹਿਲਾਵਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਵੀ ਹਰ ਕੰਮ ਨੂੰ, ਵੈਸੇ ਅੱਗੇ ਹੈਗੇ ਹੀ ਨੇ, ਪਰ ਇਸ ਕੰਮ ਨੂੰ ਵੀ ਅੱਗੇ ਆਉਣਾ ਚਾਹੀਦਾ।
ਅੱਜ ਕੱਲ੍ਹ ਮਹਿਲਾਵਾਂ ਕਿਸੇ ਤੋਂ ਘੱਟ ਨਹੀਂ ਹੈਗੀਆਂ, ਉਹ ਆਪਣੇ ਹਸਬੈਂਡ ਦੀ ਬਹੁਤ ਹੈਲਪ ਕਰ ਰਹੀਆਂ ਨੇ ਇਸ ਕੰਮ ਦੇ ਵਿੱਚ।
ਮੈਮ, ਖੁਸ਼ ਹੋ ਇਸ ਕੰਮ ਤੋਂ?
ਹਾਂਜੀ ਸਰ, ਬਹੁਤ ਖੁਸ਼ ਹਾਂ। ਅਸੀਂ ਕਿਸੇ ਮਜਬੂਰੀ ਪਿੱਛੇ ਕੰਮ ਨਹੀਂ ਕਰ ਰਹੇ, ਸਾਨੂੰ ਅੱਛਾ ਲੱਗਦਾ ਇਸ ਕਰਕੇ ਕਰ ਰਹੇ ਹਾਂ। ਜਿਨ੍ਹਾਂ ਕੋਲ cylinder ਨਹੀਂ ਹੈਗਾ, ਉਹ ਫਾਰਮ ਫਿਲ ਕਰਵਾ ਸਕਦੇ ਨੇ ਤੇ ਦੀਵਾਲੀ ਦੇ ਟਾਈਮ 'ਚ ਉਹਨਾਂ ਨੂੰ cylinder ਦਿੱਤੇ ਜਾਣਗੇ।
ਇੱਕ ਬਹੁਤ ਵੱਡੀ ਮਿਸਾਲ ਹੋ ਤੁਸੀਂ ਦੋਨੇ ਮੈਡਮ ਹੈਗੇ ਹੋ।
ਬਿਲਕੁਲ ਸਰ, ਮੈਂ ਤਾਂ ਸਰ ਸਭ ਨੂੰ ਇਹ ਕਹੂੰਗੀ ਕਿ ਕੰਮ ਵਿੱਚ ਕੋਈ ਸ਼ਰਮ ਨਹੀਂ ਕਰਨੀ ਚਾਹੀਦੀ।
ਅੱਛਾ ਮੈਮ, ਕਿੰਨੇ cylinder ਇੱਕ ਦਿਨ ਦੇ ਡਿਲੀਵਰ ਕਰ ਲੈਂਦੇ ਹੋ?
20 cylinder ਸਰ ਇੱਕ ਟਾਈਮ 'ਚ ਡਿਲੀਵਰ ਕਰਦੇ ਹਾਂ।
ਇੱਕ ਦਿਨ ਦੇ ਵਿੱਚ 20 cylinder ਤੁਸੀਂ ਡਿਲੀਵਰ ਕਰਦੇ?
ਹਾਂਜੀ, ਡਿਲੀਵਰ ਕਰਦੇ ਹਾਂ ਸਰ।
ਜੇ ਬੰਦਾ ਆਪਣਾ ਠਾਣ ਲਵੇ ਕਿ ਅਸੀਂ ਮਿਹਨਤ ਕਰਕੇ ਕੁਝ ਕਰਨਾ ਹੈ, ਆਪਣੇ ਬੱਚਿਆਂ ਵਾਸਤੇ ਕੁਝ ਕਰਨਾ, ਤਾਂ ਉਹ ਜੋ ਮਰਜ਼ੀ ਕਰ ਸਕਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਹੁਣ ਤੱਕ ਤਾਂ ਤੁਸੀਂ ਦੇਖਿਆ ਹੋਣਾ ਘਰਾਂ ਦੇ ਵਿੱਚ cylinder ਜਿਹੜਾ ਵੈ ਉਹ ਪੁਰਸ਼ ਮੇਲ ਜਿਹੜੇ ਨੇ ਉਹ ਲੈ ਕੇ ਆਉਂਦੇ ਹੁੰਦੇ ਸੀ, ਪਰ ਹੁਣ ਸਾਡੀਆਂ ਮਹਿਲਾਵਾਂ, ਸਾਡੀਆਂ ਮਾਵਾਂ ਭੈਣਾਂ ਵੀ ਜਿਹੜੀਆਂ ਨੇ ਘਰਾਂ ਤੱਕ cylinder ਪਹੁੰਚਾਉਣਗੀਆਂ। ਸੋ ਇੱਕ ਇਹੋ ਜਿਹੀ ਮਿਸਾਲ, ਇਸ ਤਰ੍ਹਾਂ ਦਾ ਜਿਹੜਾ ਜਜ਼ਬਾ ਹੈ ਉਹ ਲੈ ਕੇ ਮੇਰੇ ਨਾਲ ਸਾਡੀ ਭੈਣ ਮੌਜੂਦ ਹੈ, ਗੱਲਬਾਤ ਵੀ ਕਰਾਂਗੇ। ਭੈਣੇ, ਕੀ ਨਾਮ ਹੈ?
ਪੂਜਾ ਚਾਵਲਾ ਸਰ।
ਅੱਛਾ, ਪਹਿਲਾਂ ਤਾਂ ਇਹੀ ਦੇਖਿਆ ਸੀਗਾ ਵੀ ਜਿਹੜੇ ਪੁਰਸ਼ ਹੁੰਦੇ ਉਹੀ ਲੈ ਕੇ ਜਾਂਦੇ ਆ, ਵੀ cylinder ਪਹੁੰਚਾਉਂਦੇ ਆ, ਵੀ ਤੁਸੀਂ ਕਿਵੇਂ ਸ਼ੁਰੂ ਕੀਤਾ ਹੈਗਾ?
ਸਰ, ਮੇਰੇ ਹਸਬੈਂਡ ਵੀ ਅਰੁਣ ਗੈਸ 'ਚ ਕੰਮ ਕਰਦੇ ਆ ਤੇ ਉਹਨਾਂ ਨੂੰ ਦੇਖ ਕੇ ਮੈਨੂੰ ਵੀ ਲੱਗਿਆ ਕਿ ਮੈਂ ਵੀ ਘਰ ਫ੍ਰੀ ਰਹਿੰਦੀ ਹਾਂ ਤਾਂ ਮੈਨੂੰ ਵੀ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ। ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਮੈਂ ਵੀ ਬੈਟਰੀ ਤੇ ਸਕੂਟਰ ਤੇ ਮੈਂ ਲੈ ਕੇ ਜਾਇਆ ਕਰਾਂਗੀ cylinder. ਉਹ ਕਹਿੰਦੇ ਨਹੀਂ, ਤੈਨੂੰ ਚੰਗਾ ਨਹੀਂ ਲੱਗਣਾ, ਤੈਨੂੰ ਬੇਇੱਜ਼ਤੀ ਮਹਿਸੂਸ ਹੋਏਗੀ। ਮੈਂ ਕਿਹਾ ਨਹੀਂ, ਮੈਂ ਵੀ ਜਾ ਕੇ ਇੱਕ ਵਾਰੀ ਟਰਾਈ ਕਰਕੇ ਦੇਖਦੀ ਹਾਂ। ਜਦੋਂ ਮੈਂ ਫਸਟ ਟਾਈਮ ਗਈ ਤਾਂ ਮੈਨੂੰ ਬਹੁਤ ਅੱਛਾ ਲੱਗਿਆ, ਤਾਂ ਮੈਂ ਵੀ ਉਹਨਾਂ ਦੇ ਨਾਲ ਹੈਲਪ ਕਰਨੀ ਸ਼ੁਰੂ ਕਰ ਦਿੱਤੀ। ਫਿਰ ਮੈਂ ਐਕਟਿਵਾ ਤੇ ਦੋ cylinder ਲੋਡ ਕਰਕੇ ਕਸਟਮਰ ਦੇ ਘਰ ਇੱਕ ਟਾਈਮ 'ਚ ਦੋ ਡਿਲੀਵਰੀਆਂ ਦੇ ਆਉਂਦੀ ਹਾਂ।
ਵੈਸੇ ਮੈਮ, ਵੀ ਮੇਲਸ ਨੂੰ ਤਾਂ ਕੋਈ ਦਿੱਕਤ ਨਹੀਂ ਹੁੰਦੀ, cylinder ਉਠਾਉਣਾ ਵੀ ਹੁੰਦਾ, cylinder ਘਰੇ ਉੱਪਰ ਛੱਤ ਤੇ ਵੀ ਕਈ ਵਾਰੀ ਪਹੁੰਚਾਉਣਾ ਹੁੰਦਾ, ਇਸ ਤਰ੍ਹਾਂ ਵੀ ਦਿੱਕਤ ਆਉਂਦੀ ਤੁਹਾਨੂੰ?
ਹਾਂਜੀ ਸਰ, ਕਈ ਵਾਰ ਦਿੱਕਤ ਆਉਂਦੀ ਹੈ। ਕਈ ਵਾਰ ladies ਕਹਿ ਦਿੰਦੀਆਂ, ਮੈਮ, ਘਰ ਵਿੱਚ ਕੋਈ ਨਹੀਂ ਹੈ, ਤੁਸੀਂ ਮੇਰੀ ਹੈਲਪ ਕਰ ਦਿਓ, ਮੈਂ ਵੀ ਤੁਹਾਡੇ ਨਾਲ ਚੁਕਵਾ ਦਿੰਦੀ ਹਾਂ, ਤਾਂ ਤੁਹਾਨੂੰ ਨਾ ਫਸਟ ਟਾਈਮ ਫਸਟ ਫਲੋਰ ਤੇ ਰਖਵਾਉਣਾ ਹੈ ਜਾਂ ਅੰਦਰ ਕਰਕੇ ਲੈ ਕੇ ਜਾਣਾ ਹੈ। ਕਈ ਵਾਰ ਕੋਈ ladies ਨੂੰ ਦਿੱਕਤ ਹੁੰਦੀ ਹੈ, ਕੋਈ ਕੋਈ ਹੋਰ ਵੀ ਪ੍ਰੋਬਲਮ ਹੁੰਦੀਆਂ ਨੇ ladies ਨੂੰ, ਤਾਂ ਉਹ ਕਹਿੰਦੇ, ਮੈਮ, ਸਾਨੂੰ ਅੰਦਰ ਕਰਵਾ ਦਿਓ, ਤਾਂ ਉਹਨਾਂ ਦੇ ਨਾਲ ਹੈਲਪ ਕਰਕੇ ਅੰਦਰ ਕਰਵਾ ਦਈਦਾ।
ਅੱਛਾ, ਤੇ ਹੁਣ ਕਿਵੇਂ ਲੈ ਕੇ ਜਾਂਦੇ ਹੋ cylinder? ਕਿਉਂਕਿ ਹੁਣ ਲੋਕ ਤਾਂ ਟੈਂਪੂ ਦੇ ਵਿੱਚ ਲੈ ਜਾਂਦੇ ਸੀ, ਤੁਸੀਂ ਕਿਵੇਂ ਲੈ ਕੇ ਜਾਂਦੇ?
ਸਰ, ਮੈਂ ਬੈਟਰੀ ਰਿਕਸ਼ਾ ਤੇ ਲੈ ਕੇ ਜਾਂਦੀ ਹਾਂ। ਉਹਦੇ ਅੱਗੇ ਬਹੁਤ ਸਪੇਸ ਹੈ। ਆਟੋ ਰਿਕਸ਼ਾ, ਬੈਟਰੀ ਰਿਕਸ਼ਾ ਹੈ, ਇਹਦੇ ਅੱਗੇ ਆ ਕੇ ਕਾਫੀ ਸਪੇਸ ਹੁੰਦਾ ਹੈ। ਉਸ ਤੇ ਮੈਂ ਰੱਖ ਕੇ ਤਾਂ ਦੋ cylinder ਲੋਡ ਕਰਕੇ ਲੈ ਜਾਂਦੀ ਹਾਂ ਇੱਕ ਵਾਰ 'ਚ।
ਇੱਕ ਇੱਕ cylinder?
ਇੱਕ ਡਿਲੀਵਰੀ ਹੋਵੇ ਤਾਂ ਇੱਕ ਲੈ ਜੀਦਾ, ਜੇ ਦੋ ਡਿਲੀਵਰੀਆਂ ਇਕੱਠੀਆਂ ਹੋਣ ਤਾਂ ਦੋ ਵੀ ਲੈ ਜੀਦੇ ਆ।
ਮਤਲਬ ਜਿਵੇਂ ਇਕੱਠਾ ਕਰਕੇ ਲੈ ਕੇ ਜਾਂਦੇ ਸੀ ਉਸ ਤਰ੍ਹਾਂ ਨਹੀਂ, ਮਤਲਬ ਜਦੋਂ ਜਿੰਨੀ ਡਿਲੀਵਰੀ ਆ ਗਈ
ਹਾਂਜੀ, ਜਿੰਨੇ ਜਿੰਨੇ ਸਾਡੀ ਐਪ 'ਚ ਬੁਕਿੰਗ ਹੁੰਦੀ ਹੈ, ਜੇ ਇੱਕ ਏਰੀਆ ਦੀ ਦੋ ਬੁਕਿੰਗਾਂ ਇੱਕ ਟਾਈਮ 'ਚ, ਤਾਂ ਇੱਕ ਏਰੀਆ ਦੀ ਦੋ ਬੁਕਿੰਗਾਂ ਨੂੰ ਦੋ cylinder ਇੱਕ ਟਾਈਮ 'ਚ ਲੈ ਜੀਦੇ ਆ।
ਅੱਛਾ, ਕਿਹੜੇ ਕਿਹੜੇ ਏਰੀਆ 'ਚ ਫਿਰ ਤੁਸੀਂ ਜਾਂਦੇ ਹੋ?
ਸਰ, ਆਜ਼ਾਦ ਨਗਰ, ਨਿਊ ਆਜ਼ਾਦ ਨਗਰ, ਕਾਰਾਬਾਰਾ, ਸਬਜੀ ਮੰਡੀ, ਉਧਰ ਜਲੇਬੀ ਮੋੜ, ਇਧਰ ਬਾਜੀਗਰ ਡੇਰਾ, ਸਲੇਮ ਟਾਬਰੀ, ਅਮਨ ਨਗਰ, ਭਾਰਤੀ ਕਲੋਨੀ, ਭੋਰਾ, ਸਾਰੇ ਏਰੀਆ 'ਚ ਸਰ। ਮੇਰੇ ਕੋਲ 10 ਏਰੀਏ ਨੇ, ਮੈਂ ਉੱਥੇ ਸਾਰੀ ਡਿਲੀਵਰੀ ਕਰਦੀ ਹਾਂ।
ਇਹ ਤੁਹਾਡੀ ਆਪਣੀ ਏਜੰਸੀ, ਮੈਂ ਸੁਣਿਆ ਤੁਹਾਡੀ ਆਪਣੀ ਵੀ ਏਜੰਸੀ ਹੈ।
ਹਾਂਜੀ ਸਰ, ਗ੍ਰੀਨਲੈਂਡ ਸਕੂਲ ਦੀ ਬੈਕ ਸਾਈਡ ਤੇ ਮੇਰੀ ਆਪਣੀ ਏਜੰਸੀ ਹੈ, ਪੂਜਾ ਚਾਵਲਾ ਸੀਐਸਸੀ ਸੈਂਟਰ ਦੇ ਨਾਮ ਤੇ।
ਪਰ ਮੈਮ, ਤੁਸੀਂ ਤਾਂ ਵੀ ਤੁਹਾਡੀ ਆਪਣੀ ਏਜੰਸੀ, ਤੁਸੀਂ ਬੰਦੇ ਰੱਖ ਸਕਦੇ ਸੀ, ਕੰਮ ਕਰਾ ਸਕਦੇ ਸੀ ਵੀ ਅੱਜ ਕੱਲ੍ਹ ਹੈ ਨਾ, ਵੀ ਤੁਸੀਂ ਇਹ ਵੀ ਸਿਰਫ ਇਹ ਕਿਉਂ ਸੋਚਿਆ ਵੀ ਮੈਂ ਹੀ ਇਸ ਡਿਲੀਵਰ ਕਰਨਾ?
ਸਰ, ਬੰਦੇ ਰੱਖ ਸਕਦੇ ਆ ਕਿ ਉਹਨਾਂ ਤੇ ਜ਼ਿਆਦਾ ਫੇਥ ਨਹੀਂ ਕੀਤਾ ਜਾਂਦਾ ਅੱਜ ਕੱਲ੍ਹ। ਆਪਾਂ ਆਪਣੀ ਉਹਨਾਂ ਨੂੰ ਗੱਡੀ ਵੀ ਦੇਣੀ ਹੈ, ਫਿਰ ਪੇਮੈਂਟ ਦਾ ਵੀ ਇਸ਼ੂ ਹੋ ਜਾਂਦਾ ਹੈ ਤੇ ਉਹਨਾਂ ਨੂੰ ਆਪਣੀ ਕਨਵੇਂਸ ਵਗੈਰਾ ਦੇਣਾ ਪੈਂਦਾ। cylinder ਵੀ ਸਾਡੇ ਆਪਣੇ ਹੀ ਖਰੀਦੇ ਹੋਏ ਨੇ, cylinder ਵੀ ਉਹਨਾਂ ਦੇ ਹਵਾਲੇ ਕਰਨੇ ਤਾਂ ਫਿਰ ਅੱਛਾ ਨਹੀਂ ਲੱਗਦਾ। ਕਈ ਵਾਰ ਕੋਈ ਦਿੱਕਤ ਪਰੇਸ਼ਾਨੀ ਆ ਜਾਏ ਤਾਂ ਅਰੁਣ ਗੈਸ ਨੂੰ ਸਾਨੂੰ ਹੀ ਜਵਾਬ ਦੇਣਾ ਪੈਣਾ। ਐਗਰੀਮੈਂਟ ਹੈ ਨਾ ਸਾਡਾ ਉਹਨਾਂ ਨਾਲ, ਤਾਂ ਉਸ ਵਿੱਚ ਕੋਈ ਵੀ ਦਿੱਕਤ ਪਰੇਸ਼ਾਨੀ ਜਾਂ ਲਾਸ ਹੁੰਦਾ ਹੈ ਤਾਂ ਉਹ ਸਾਡੇ ਤੇ ਹੀ ਗੱਲ ਆਏਗੀ ਕੱਲ੍ਹ ਨੂੰ।
ਅੱਛਾ, ਫੈਮਿਲੀ ਸਪੋਰਟ ਕਰਦੀ ਹੈ ਤੁਹਾਨੂੰ?
ਹਾਂਜੀ ਸਰ, ਫੈਮਿਲੀ ਫੁੱਲ ਸਪੋਰਟ ਕਰ ਰਹੀ ਹੈ। ਮੇਰੇ ਹਸਬੈਂਡ ਹੈ ਫੈਮਿਲੀ ਵਿੱਚ ਤੇ ਮੇਰੀ ਬੇਟੀ ਤੇ ਬੇਟਾ ਹੈਗੇ ਨੇ, ਉਹ ਫੁੱਲ ਸਪੋਰਟ ਕਰਦੇ ਨੇ। ਛੋਟੇ ਨੇ ਬਟ ਅੱਛੇ, ਉਹ ਵੀ ਕਸਟਮਰ ਨਾਲ ਬਹੁਤ ਅੱਛੀ ਡੀਲ ਕਰ ਲੈਂਦੇ ਨੇ ਫੋਨ ਪਿਕ ਕਰਕੇ। ਹਾਂਜੀ।
ਅੱਛਾ, ਲੋਕ ਕੀ ਰਿਸਪੌਂਸ ਦਿੰਦੇ ਜਦੋਂ ਤੁਸੀਂ ਘਰੇ ਜਾਂਦੇ ਹੋ ਵੀ ਇਹ cylinder, ਜਾਂ ਫੋਨ ਕਰਦੇ ਹੋਵੋਗੇ ਤੁਸੀਂ ਹੈ ਨਾ ਵੀ ਤੁਹਾਡਾ cylinder ਹੈ, ਲੋਕ ਕਿਸ ਤਰ੍ਹਾਂ ਦਾ ਰਿਸਪੌਂਸ ਦਿੰਦੇ? ਪਹਿਲਾਂ ਤਾਂ ਦੇਖ ਕੇ ਇੱਕ ਵਾਰੀ ਚੌਂਕ ਜਾਂਦੇ ਹੁੰਦੇ ਵੀ ਇਸ ਵਾਰ cylinder ਕੌਣ ਲੈ ਕੇ ਆਇਆ?
ਹਾਂਜੀ ਸਰ, ਮੈਂ ਸਵੇਰੇ ਵੀ ਇੱਕ ਡਿਲੀਵਰੀ ਦੇਣ ਗਈ ਸੀ ਤਾਂ ਉਹ ਸਰ ਨੇ ਕਿਹਾ ਕਿ ਮੈਮ, ਲਾਸਟ ਟਾਈਮ ਤਾਂ ਆਟੋ ਰਿਕਸ਼ੇ ਤੇ ਸਰ ਆਏ ਸੀ ਦੇਣ ਵਾਸਤੇ, ਤਾਂ ਅੱਜ ਤੁਸੀਂ ਆਏ ਹੋ ਤਾਂ ਬਹੁਤ ਅੱਛਾ ਲੱਗਿਆ। ਕਹਿੰਦਾ, ਮੈਮ, ਵੈਰੀ ਗੁੱਡ। ਹਾਂਜੀ, ਬਹੁਤ ਅੱਛਾ ਲੱਗਿਆ ਉਹਨਾਂ ਨੂੰ।
ਤੇ ਤੁਸੀਂ ਕਿਸੇ ਦਾ ਸਹਿਯੋਗ ਵੀ ਲੈਂਦੇ ਹੋ ਕਿ ਇਕੱਲੇ ਜਾਂਦੇ ਹੋ?
ਨਹੀਂ ਸਰ, ਮੈਂ ਇਕੱਲੀ ਜਾਂਦੀ ਹਾਂ। ਮੈਂ ਆਪੇ ਹੀ cylinder ਚੁੱਕ ਕੇ ਐਕਟਿਵਾ ਤੇ ਲੋਡ ਕਰਕੇ ਤੇ ਉਹਨਾਂ ਕਸਟਮਰ ਦੇ ਘਰੇ ਇਕੱਲੀ ਦੇਣ ਜਾਂਦੀ ਹਾਂ। ਸੰਜੋਗ।
ਇਸ ਤਰ੍ਹਾਂ ਦਾ ਵੀ ਪਹਿਲੀ ਵਾਰੀ ਕੋਈ, ਮਤਲਬ ਕਹਿ ਸਕਦੇ ਆ punjab ਦੇ ਵਿੱਚ ਆਪਾਂ ਰਹਿੰਦੇ ਆ, punjab ਦੇ ਵਿੱਚ ਪਹਿਲੀ ਵਾਰੀ ਜਿਹੜੀ ladies ਹੈ ਉਹ cylinder ਪਹੁੰਚਾ ਰਹੀ ਹੈ, ਪਹਿਲਾਂ ਵੀ ਕਦੇ ਹੋਇਆ?
ਹਾਂਜੀ, ਨਹੀਂ ਸਰ, ਪਹਿਲਾਂ ਕਦੀ ਨਹੀਂ ਹੋਇਆ। ਅਰੁਣ ਗੈਸ 'ਚ ਫਸਟ ਟਾਈਮ 'ਚ ਟੂ ladies ਆ ਸੀ, ਜੋ ਰੂਪਾਲੀ ਮੈਮ ਤੇ ਮੈਂ, ਜੋ ਕਸਟਮਰ ਦੇ ਘਰ ਡਿਲੀਵਰੀ ਕਰ ਰਹੇ ਹਾਂ।
ਅੱਛਾ, ਇਹੀ ਹੁੰਦਾ ਸੀ ਵੀ ਜਦੋਂ ਰਸੋਈ ਦੇ ਵਿੱਚ cylinder ਪਹੁੰਚ ਜਾਣਾ, ਫਿਰ ladies ਨੇ ਉਦੋਂ ਖਾਣਾ ਬਣਾਉਣਾ ਹੁੰਦਾ ਸੀਗਾ। ਹੁਣ ladies ਹੀ cylinder ਪਹੁੰਚਾਉਣ ਲੱਗ ਗਈ।
ਹਾਂਜੀ ਸਰ, ਕਈ ਵਾਰ ladies ਕਹਿੰਦੀ ਹੈ ਕਿ ਮੈਮ, ਮੈਨੂੰ ਅੰਦਰ ਕਰਵਾ ਦਿਓ ਕਿਚਨ ਵਿੱਚ, ਤੇ ਸਾਨੂੰ ਰੈਗੂਲੇਟਰ ਵੀ ਲਗਾਉਣਾ ਨਹੀਂ ਆਉਂਦਾ ਤੇ ਸਾਡਾ ਖਾਣੇ ਦਾ ਟਾਈਮ ਹੋ ਗਿਆ ਹੈ, ਤੇ ਤੁਸੀਂ ਰੈਗੂਲੇਟਰ ਲਗਾ ਦਿਓ। ਫਿਰ ਅਸੀਂ ਕਸਟਮਰ ਦੇ ਘਰ ਜਾ ਕੇ ਰੈਗੂਲੇਟਰ ਵਗੈਰਾ ਲਗਾ ਕੇ ਮੈਡਮ ਨੂੰ ਓਕੇ ਕਰਕੇ ਆਉਂਦੇ ਹਾਂ।
ਸਾਰਾ ਕੁਝ?
ਹਾਂਜੀ।
ਕਸਟਮਰ ਸੈਟੀਸਫਾਈ ਰਹਿੰਦੇ?
ਹਾਂਜੀ ਸਰ, ਕਸਟਮਰ ਬਹੁਤ ਸੈਟੀਸਫਾਈਡ ਨੇ। ਬਾਕੀ ladies ਨੂੰ ਜ਼ਿਆਦਾ ਪਤਾ ਹੋਣਾ ਕਿ ਸਾਨੂੰ ਕੀ ਕਮੈਂਟ, ਕੀ ਵਿਊ ਕਰਦੇ ਪਏ ਨੇ ਉਹ, ਠੀਕ ਹੈ।
ਅੱਛਾ, ਜਿਹੜੇ ਲੋਕ ਦੇਖ ਰਹੇ ਹੋਣਗੇ ਉਹਨਾਂ ਤੋਂ ਕੀ ਵੀ ਉਹ ਉਮੀਦ ਕਰਦੇ ਹੋ ਕਿ, ਕਿਉਂਕਿ ਕਮੈਂਟ ਬਹੁਤ ਸਾਰੇ ਆਉਂਦੇ ਨੇ ਵੀ ਬਹੁਤ ਅੱਛਾ, ਗੁੱਡ, ਕੀ ਉਮੀਦ ਰੱਖਦੇ ਹੋ?
ਸਰ, ਬਹੁਤ ਲਾਈਕ ਔਰ ਕਮੈਂਟ ਆ ਰਹੇ ਨੇ। ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ladies ਦਾ, ਜੈਂਟਸ ਦਾ ਕਿ ਸਾਨੂੰ ਬਹੁਤ ਅੱਛਾ ਉਹ ਪ੍ਰੈਫਰੈਂਸ ਦੇ ਰਹੇ ਨੇ ਕਿ ਸਾਨੂੰ ਕਿ ਬਹੁਤ ਅੱਛਾ ਅੱਗੇ ਜਾਣਾ ਚਾਹੀਦਾ ਹੈ। ਹਾਂਜੀ।
ਲੱਗਦਾ ਕਿ ਮਹਿਲਾਵਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਵੀ ਹਰ ਕੰਮ ਨੂੰ, ਵੈਸੇ ਅੱਗੇ ਹੈਗੇ ਹੀ ਨੇ, ਪਰ ਇਸ ਕੰਮ ਨੂੰ ਵੀ ਅੱਗੇ ਆਉਣਾ ਚਾਹੀਦਾ?
ਹਾਂਜੀ ਸਰ, ਮਹਿਲਾਵਾਂ ਨੂੰ ਇਸ ਕੰਮ 'ਚ ਵੀ ਅੱਗੇ ਆਉਣਾ ਚਾਹੀਦਾ। ਵੈਸੇ ਬਹੁਤ ਅੱਜ ਕੱਲ੍ਹ ਮਹਿਲਾਵਾਂ ਕਿਸੇ ਤੋਂ ਘੱਟ ਨਹੀਂ ਹੈਗੀਆਂ, ਉਹ ਆਪਣੇ ਹਸਬੈਂਡ ਦੀ ਬਹੁਤ ਹੈਲਪ ਕਰ ਰਹੀਆਂ ਨੇ ਇਸ ਕੰਮ 'ਚ ਵਿੱਚ। ਹਾਂਜੀ, ਤੇ ਅਸੀਂ ਵੀ ਇਹ ਸਾਨੂੰ ਬਹੁਤ ਅੱਛਾ ਲੱਗਦਾ ਕਿ ਅਸੀਂ ਅਰੁਣ ਗੈਸ ਵਿੱਚ ਕੰਮ ਕਰ ਰਹੇ ਹਾਂ।
ਮੈਮ, ਕਿੰਨਾ ਟਾਈਮ ਦਿੰਦੇ ਹੋ ਇਸ ਕੰਮ ਨੂੰ ਤੁਸੀਂ?
ਸਰ, ਸਵੇਰੇ 6 ਵਜੇ ਤੋਂ ਲੈ ਕੇ ਰਾਤੀ 10 ਵਜੇ ਤੱਕ ਅਸੀਂ ਡਿਲੀਵਰੀ ਕਰਦੇ ਹਾਂ, ਹਸਬੈਂਡ ਵਾਈਫ ਦੋਨੋਂ। ਅੱਛਾ। ਹਾਂਜੀ।
ਤੇ ਤੁਹਾਡੇ ਕੋਲ ਬੁਕਿੰਗ ਆਂਦੀ ਜਾਂ ਫਿਰ ਅਰੁਣ ਗੈਸ ਵਿੱਚ ਬੁਕਿੰਗ?
ਸਰ, ਮੇਰੇ ਹਸਬੈਂਡ ਦੀ ਅਲੱਗ ਐਪ ਹੈ ਅਰੁਣ ਗੈਸ ਦੀ ਤੇ ਮੇਰੀ ਅਲੱਗ ਐਪ ਹੈ। ਸਾਡੇ ਕੋਲ ਪਹਿਲਾਂ ਦੋ ਐਪ ਸੀ, ਅਰੁਣ ਇੰਡੀਅਨ ਤੇ ਅਰੁਣ ਗੈਸ। ਹੁਣ ਉਹਨੂੰ ਇੱਕੋ ਹੀ ਐਪ 'ਚ ਕਨਵਰਟ ਕਰ ਦਿੱਤਾ ਅਰੁਣ ਇੰਡੀਅਨ 'ਚ, ਤਾਂ ਉਹਦੇ ਵਿੱਚ 50 50 ਪਰਚੀਆਂ ਰੋਜ਼ ਹੁੰਦੀਆਂ ਨੇ ਤੇ 20 ਮੇਰੇ ਹਸਬੈਂਡ ਲਾਉਂਦੇ ਨੇ, 20 ਮੈਂ ਲਾਉਂਦੀ ਹਾਂ। ਹਾਂਜੀ।
ਤੇ ਮੈਮ, ਖੁਸ਼ ਹੋ ਇਸ ਕੰਮ ਤੋਂ?
ਹਾਂਜੀ ਸਰ, ਬਹੁਤ ਖੁਸ਼ ਹਾਂ। ਅਸੀਂ ਕਿਸੇ ਮਜਬੂਰੀ ਪਿੱਛੇ ਕੰਮ ਨਹੀਂ ਕਰ ਰਹੇ, ਸਾਨੂੰ ਅੱਛਾ ਲੱਗਦਾ ਇਸ ਕਰਕੇ ਕਰ ਰਹੇ ਹਾਂ।
ਹਾਂ, ਕਿਉਂਕਿ ਕਈ ਲੋਕ ਇਸ ਤਰ੍ਹਾਂ ਦੇ ਹੋਣਗੇ ਵੀ ਜਦੋਂ ਦੇਖਦੇ ਨਾ ਵੀ ladies ਕੰਮ ਕਰ ਰਹੀ ਆ ਤਾਂ ਇਹਨੂੰ ਕੋਈ ਮਜਬੂਰੀ ਹੋਏਗੀ ਜਾਂ ਕੁਝ ਹੋਏਗੀ। ਵੀ ਘਰੋਂ ਠੀਕ ਹੋ?
ਹਾਂਜੀ ਸਰ, ਘਰੋਂ ਬਹੁਤ ਅੱਛੇ ਹਾਂ ਅਸੀਂ, ਸਾਨੂੰ ਕੋਈ ਦਿੱਕਤ ਨਹੀਂ ਹੈ ਇਸ ਕੰਮ ਵਿੱਚ, ਕੋਈ ਸਾਨੂੰ ਮਜਬੂਰੀ ਨਹੀਂ ਹੈ। ਅਸੀਂ ਆਪਣੇ
ਨਾਲੇ ਤੁਹਾਡੀ ਆਪਣੀ ਏਜੰਸੀ ਆ, ਤੁਸੀਂ ਤਾਂ ਆਪਣੇ ਕੰਮ ਦੇ ਮਾਲਕ।
ਏਜੰਸੀ, ਹਾਂਜੀ, ਆਪਣੀ, ਅਸੀਂ ਏਜੰਸੀ ਦੇ ਆਪਣੇ ਮਾਲਕ ਹਾਂ। ਪੂਜਾ ਚਾਵਲਾ CSC centre ਦੇ ਨਾਮ ਤੋਂ ਮੇਰੀ ਏਜੰਸੀ ਹੈ। ਅੱਛਾ ਸਰ, ਹੋਰ ਕਹਿਣਾ ਚਾਹਾਂਗੇ, ਲਾਸਟ ਟਾਈਮ ਅਸੀਂ ਮਹਿਲਾਵਾਂ ਨੂੰ 40,000 ਕਨੈਕਸ਼ਨ ਦਿੱਤਾ ਉਜਵਲਾ ਯੋਜਨਾ ਵਾਲਾ, ਪ੍ਰਧਾਨ ਮੰਤਰੀ ਵਾਲਾ, ਤੇ ਹੋਰ ਵੀ ਕਿਸੇ ladies ਨੂੰ ਇਸ ਉਹਨਾਂ ਦੇ ਘਰ cylinder ਗੈਸ ਵਗੈਰਾ ਨਹੀਂ ਹੈਗਾ ਤਾਂ ਉਹ ਸਾਨੂੰ ਕੰਟੈਕਟ ਕਰ ਸਕਦੇ ਨੇ। ਸਾਡੀ ਇੱਕ ਏਜੰਸੀ ਸ਼ਿਵਪੁਰੀ 'ਚ ਹੈ ਤੇ ਇੱਕ ਭੋਰਾ ਜਲੰਧਰ ਬਾਈਪਾਸ ਦੀ ਬੈਕ ਸਾਈਡ ਤੇ ਹੈ, ਤੇ ਸਾਨੂੰ ਕਦੇ ਵੀ ਆ ਕੇ ladies ਨੂੰ ਜਿਨ੍ਹਾਂ ਕੋਲ cylinder ਨਹੀਂ ਹੈਗਾ ਉਹ ਫਾਰਮ ਫਿਲ ਕਰਵਾ ਸਕਦੇ ਨੇ ਤੇ ਦੀਵਾਲੀ ਦੇ ਟਾਈਮ 'ਚ ਉਹਨਾਂ ਨੂੰ cylinder ਦਿੱਤੇ ਜਾਣਗੇ। ਅਰੁਣ ਗੈਸ ਦੇ ਮਾਲਿਕ ਅਰੁਣ ਸਰ ਜੀ ਉਹਨਾਂ ਨੂੰ ਸਨਮਾਨਿਤ ਕਰਨਗੇ। ਹਾਂਜੀ।
ਅੱਛਾ ਮੈਮ, ਕਿੰਨੇ cylinder ਇੱਕ ਦਿਨ ਦੇ ਡਿਲੀਵਰ ਕਰ ਲੈਂਦੇ ਹੋ?
20 cylinder ਸਰ ਇੱਕ ਟਾਈਮ 'ਚ ਡਿਲੀਵਰ ਕਰਦੇ ਹਾਂ।
ਇੱਕ ਦਿਨ ਦੇ ਵਿੱਚ 20 cylinder ਤੁਸੀਂ ਡਿਲੀਵਰ ਕਰਦੇ?
ਹਾਂਜੀ, ਡਿਲੀਵਰ ਕਰਦੇ ਹਾਂ ਸਰ। ਤੇ ਸਰਦੀ ਵਿੱਚ ਜ਼ਿਆਦਾ ਕੰਮ ਹੁੰਦਾ ਹੈ ਤੇ ਸਰ 30 ਤੋਂ 40 ਤੱਕ ਪਲੱਸ ਇਹ ਕੰਮ ਕੀਤਾ ਜਾਂਦਾ ਹੈ।
ਮੈਮ, ਇੰਨੀ ਮਿਹਨਤ ਸਾਰੇ ਦਿਨ ਦੇ ਵਿੱਚ ਇੱਕ ladies?
ਸਰ, ਕੋਈ ਦਿੱਕਤ ਨਹੀਂ ਆਉਂਦੀ ਸਾਨੂੰ, ਹੁਣ ਇਸ ਕੰਮ ਦੀ ਆਦਤ ਪੈ ਗਈ ਹੈ ਸਰ। ਹਾਂਜੀ, ਮਿਹਨਤ ਕਰਨ ਦੀ ਆਦਤ ਪੈ ਗਈ ਹੈ। ਹਾਂਜੀ।
ਮੈਮ, ਤੁਹਾਡਾ ਕੀ ਨਾਮ ਹੈ?
ਰੂਪਾਲੀ ਸ਼ਰਮਾ ਮੇਰਾ ਨਾਮ ਹੈ ਸਰ।
ਮੈਮ, ਤੁਸੀਂ ਵੀ cylinder ਡਿਲੀਵਰ ਕਰਦੇ ਹੋ ਜਿਵੇਂ ਮੈਮ ਕਰਦੇ?
ਹਾਂਜੀ ਸਰ, ਬਿਲਕੁਲ ਸਰ। ਪਹਿਲਾਂ ਤਾਂ ਸਰ ਮੈਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ, ਤੁਸੀਂ ਅਰੁਣ ਗੈਸ ਵਿੱਚ ਆਏ ਹੋ, ਬਹੁਤ-ਬਹੁਤ ਤੁਹਾਡਾ thank you ਹੈ, ਤੁਸੀਂ ਆਏ ਹੋ। ਹਾਂਜੀ।
ਅੱਛਾ ਮੈਮ, ਕਿਸ ਤਰ੍ਹਾਂ ਲੱਗਦਾ ਜਦੋਂ ਤੁਸੀਂ ਘਰਾਂ ਦੇ ਵਿੱਚ ਜਾਂਦੇ ਹੋ, cylinder ਡਿਲੀਵਰ ਕਰਦੇ ਹੋ, ਲੋਕ ਕਿਵੇਂ ਦਾ ਰਿਸਪੌਂਸ ਦਿੰਦੇ ਨੇ?
ਹਾਂਜੀ ਸਰ, ਲੋਕ ਜਿਹੜੇ ਖਾਸ ਕਰਕੇ ਜਿਹੜੀਆਂ ਫੀਮੇਲਸ ਨੇ ਉਹ ਥੋੜ੍ਹੀਆਂ ਜ਼ਿਆਦਾ ਮਤਲਬ ਅੱਗੇ ਆਪਣੇ ਆਪ ਨੂੰ ਥੋੜ੍ਹਾ ਜਿਹਾ ਅਨਸੇਫ ਸਮਝਦੀਆਂ ਸੀ, because ਕਿਵੇਂ ਹੁੰਦਾ ਸੀਗਾ, ਅਸੀਂ ਵੀ ਮਹਿਲਾਵਾਂ ਤੇ ਜਦੋਂ ਸਾਡੇ ਘਰ ਵਿੱਚ ਕੋਈ cylinder ਦੇਣ ਆਉਂਦਾ ਸੀਗਾ ਤਾਂ ਉਹ ਥੋੜ੍ਹਾ ਜਿਹਾ ਬੰਦੇ ਦੇ ਮਨ ਵਿੱਚ ਝਿਜਕ ਹੁੰਦੀ ਹੈ, ਹਨਾ, ਕੁਛ ਅੰਦਰ ਵੀ ਕਰਨਾ ਹੋਵੇ ਅਸੀਂ ਤਾਂ ਵੀ ਡਰਦੇ ਹਾਂ, ਅੱਜ ਦਾ ਮਾਹੌਲ ਹੀ ਇੱਦਾਂ ਦਾ। ਹਾਂਜੀ, ਬਟ ਹੁਣ ਜਦੋਂ ਅਸੀਂ ladies ਅੱਗੇ ਜਾਂਦੇ ਹਾਂ ਉਹ ਬਹੁਤ ਖੁਸ਼ ਹੋ ਜਾਂਦੇ ਆ। ਹਾਂਜੀ, ਅਗਰ ਉਹਨਾਂ ਨੇ ਕੋਈ ਗੱਲਬਾਤ ਕਰਨੀ ਹੈ ਸਾਨੂੰ ਅੰਦਰ ਬਿਠਾ ਲੈਂਦੀਆਂ, ਮੈਮ ਇੱਦਾਂ ਇੱਦਾਂ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਇਹ ਵੀ ਇੱਕ ਮਹਿਲਾ ਨੇ, ਅਸੀਂ ਵੀ ਇੱਕ ਮਹਿਲਾ ਵਾਂ। ਹਾਂਜੀ, ਉਹ ਬਹੁਤ ਸੇਫ ਆਪਣੇ ਆਪ ਨੂੰ ਫੀਲ ਕਰਦੀਆਂ ਨੇ।
ਅੱਛਾ ਮੈਮ, ਦਿੱਕਤਾਂ ਦਾ ਵੀ ਕੋਈ ਸਾਹਮਣਾ ਕਰਨਾ ਪੈਂਦਾ ਜਾਂ ਫਿਰ ਠੀਕ ਠਾਕ?
ਨਹੀਂ ਸਰ, ਠੀਕ ਹੈ, ਬਹੁਤ ਵਧੀਆ ਸਰ। ਹਾਂਜੀ।
ਲੋਕ ਜਦੋਂ ਤੁਸੀਂ ਜਾਂਦੇ ਹੋਵੋਗੇ, ਲੋਕ ਹੈਰਾਨ ਵੀ ਹੋ ਜਾਂਦੇ ਹੋਣੇ ਵੀ ਇਸ ਵਾਰ cylinder ਕੌਣ ਲੈ ਕੇ ਆਇਆ?
ਬਿਲਕੁਲ ਸਰ, ਕਈ ਲੋਕ ਮਤਲਬ ਗਲਤ ਵੀ ਸੋਚਦੇ ਹੋਣਗੇ, ਕਈ ਲੋਕ ਸੋਚਦੇ ਹੋਣਗੇ ਇਹਨਾਂ ਨੂੰ ਸ਼ਾਇਦ ਕੋਈ ਮਜਬੂਰੀ ਹੈ, ਇਹਨਾਂ ਨੂੰ ਘਰ ਵਿੱਚ ਕੁਝ, ਬਟ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਸਰ। ਸਾਡੇ ਹਸਬੈਂਡ ਵੀ ਅਰੁਣ ਗੈਸ ਏਜੰਸੀ ਨਾਲ ਜੁੜੇ ਹੋਏ ਨੇ ਤੇ ਅਸੀਂ ਵੀ ਉਹਨਾਂ ਦਾ ਸਾਥ ਦੇਣ ਵਾਸਤੇ ਹੀ ਕੁਝ ਕਰ ਰਹੇ ਹਾਂ।
ਮਤਲਬ ਹਸਬੈਂਡ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਤੁਸੀਂ ਹਮੇਸ਼ਾ ਖੜੇ ਹੁੰਦੇ ਹੋ?
ਬਿਲਕੁਲ ਸਰ ਜੀ, ਬਿਲਕੁਲ, ਹਾਂਜੀ।
ਅੱਛਾ, ਕੀ ਕਹੋਗੇ ਜਿਹੜੇ ਅੱਜ ਦੀਆਂ ladies ਨੇ, ਜਿਹੜੇ ਵੀ ਕਹਿੰਦੇ ਅਸੀਂ ਕੰਮ ਕਰਨ ਨਹੀਂ ਜਾਣਾ ਜਾਂ ਫਿਰ ਕੰਮ ਕਰਨ ਦੇ ਵਿੱਚ ਸ਼ਰਮ ਕਰਦੇ, ਉਹਨਾਂ ਨੂੰ ਕੀ ਕਹੋਗੇ? ਇੱਕ ਬਹੁਤ ਵੱਡੀ ਮਿਸਾਲ ਹੋ ਤੁਸੀਂ ਦੋਨੇ ਮੈਡਮ ਹੈਗੇ ਹੋ।
ਬਿਲਕੁਲ ਸਰ, ਮੈਂ ਤਾਂ ਸਰ ਸਭ ਨੂੰ ਇਹ ਕਹੂੰਗੀ ਕਿ ਕੰਮ ਵਿੱਚ ਕੋਈ ਸ਼ਰਮ ਨਹੀਂ ਕਰਨੀ ਚਾਹੀਦੀ। ਹਾਂਜੀ ਜੇ
ਅੱਛਾ ਮੈਮ, ਡਿਲੀਵਰ ਕਿਵੇਂ ਕਰਦੇ ਹੋ ਤੁਸੀਂ, ਕਿ ਕਿਸ ਤੇ ਲੈ ਕੇ ਜਾਂਦੇ ਹੋ?
ਸਰ ਮੈਂ ਈ ਰਿਕਸ਼ਾ ਤੇ ਵੀ ਚਲੇ ਜਾਂਦੀ ਹਾਂ, ਐਕਟਿਵਾ ਤੇ ਵੀ ਚਲੇ ਜਾਂਦੀ ਹਾਂ। ਹਾਂਜੀ।
ਚਲਾ ਲੈਂਦੇ ਹੋ?
ਹਾਂਜੀ ਸਰ।
ਅੱਛਾ।
ਹਾਂਜੀ।
ਤੇ ਕੋਈ ਦਿੱਕਤ ਆਉਂਦੀ ਉਹਦੇ 'ਚ ਤਾਂ?
ਨਹੀਂ ਸਰ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਹਾਂਜੀ।
ਘਰ ਦੀ ਸਪੋਰਟ ਕਿਸ ਤਰ੍ਹਾਂ ਦੀ ਹੈ?
ਘਰ ਦੀ ਸਰ ਬਿਲਕੁਲ ਸਪੋਰਟ ਹੈ। ਹਾਂਜੀ, ਮੇਰੇ ਹਸਬੈਂਡ ਨੇ ਮੈਨੂੰ ਬਹੁਤ ਸਪੋਰਟ ਕਰਦੇ ਨੇ, ਮਦਰ ਇਨ ਲਾਅ ਨੇ, ਸਭ ਮੇਰੇ ਨਾਲ ਸਪੋਰਟ ਕਰਦੇ ਨੇ, ਮੇਰੇ ਮਦਰ ਫਾਦਰ ਨੇ, ਉਹ ਮੇਰੇ ਬੱਚੇ ਸਾਂਭਦੇ ਨੇ। ਹਾਂਜੀ, ਉਹ ਮਤਲਬ ਮੇਰੀਆਂ ਦੋ ਬੇਟੀਆਂ ਨੇ, ਇੱਕ ਉਹ ਸਾਂਭਦੇ, ਇੱਕ ਮੇਰੇ ਮਦਰ ਇਨ ਲਾਅ ਸਾਂਭਦੇ ਨੇ, ਫੁੱਲ ਸਪੋਰਟ ਹੈ ਸਰ। ਹਾਂਜੀ।
ਤੁਸੀਂ ਕਿੰਨੇ ਕੁ cylinder ਡਿਲੀਵਰ ਕਰ ਦਿੰਦੇ ਹੋ ਇੱਕ ਦਿਨ 'ਚ?
ਸਰ 15-20 ਕਰ ਦਈਦੇ ਆ।
15-20?
ਹਾਂਜੀ ਸਰ।
ਠੀਕ ਹੈ, ਤੇ ਕੀ ਕਹੋਗੇ ਮਹਿਲਾਵਾਂ ਨੂੰ ਆਪਣੇ ਨਾਲ?
ਮੈਂ ਮਹਿਲਾਵਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਅੱਜ ਦੇ ਜ਼ਮਾਨੇ ਵਿੱਚ ਸ਼ਰਮ ਦੀ ਨਾਮ ਦੀ ਕੋਈ ਚੀਜ਼ ਹੋਣੀ ਨਹੀਂ ਚਾਹੀਦੀ।
ਨਹੀਂ ਚਾਹੀਦੀ।
ਬਿਲਕੁਲ, because sir ਅਸੀਂ ਤਾਂ ਬਹੁਤ ਛੋਟਾ ਜਿਹਾ ਕੰਮ ਕਰ ਰਹੇ ਹਾਂ। ਕਈ ਮਹਿਲਾਵਾਂ ਇੱਦਾਂ ਦੀਆਂ ਨੇ ਜੋ ਕਿ ਪਾਇਲਟ ਨੇ, ਹਨਾ, ਟ੍ਰੇਨ ਤੱਕ ਚਲਾ ਰਹੀਆਂ ਨੇ। ਤੁਸੀਂ ਦੇਖਿਆ ਹੋਣਾ ਜ਼ੋਮੈਟੋ ਵਗੈਰਾ, ਹਰ ਫੂਡ ਸਪਲਾਈ ਵਗੈਰਾ ਵਿੱਚ ਕਿੰਨੀਆਂ ਮਹਿਲਾਵਾਂ ਜਿਹੜੀਆਂ ਅੱਗੇ ਵਧ ਰਹੀਆਂ ਨੇ। ਅਸੀਂ ਇਹੀ ਮਿਸਾਲ ਦਿੰਦੇ ਹਾਂ ਕਿ ਮਹਿਲਾਵਾਂ ਨੂੰ ਵੀ ਘਰ ਨਹੀਂ ਬੈਠਣਾ ਚਾਹੀਦਾ। ਨਹੀਂ ਤੁਸੀਂ ਕੋਈ ਕੰਮ ਕਰ ਸਕਦੇ, ਮੈਂ ਇਹੀ ਕਹਿ ਰਹੀ ਹਾਂ ਕਿ ਤੁਸੀਂ ਸਾਡੇ ਨਾਲ ਆ ਕੇ ਜੁੜੋ।
ਮਤਲਬ ਐਸਾ ਤਾਂ ਕੋਈ ਕੰਮ ਹੈ ਹੀ ਨਹੀਂ ਵੀ ਜਿਹੜੀ ਮਹਿਲਾਵਾਂ ਨਹੀਂ ਕਰ ਸਕਦੀਆਂ, ਪਹਿਲੀ ਗੱਲ ਤਾਂ ਇਹੀ ਹੈ।
ਐਸਾ ਕੋਈ ਕੰਮ ਹੀ ਨਹੀਂ ਬਣਿਆ। ਜੇ ਬੰਦਾ ਆਪਣਾ ਠਾਣ ਲਵੇ ਕਿ ਅਸੀਂ ਮਿਹਨਤ ਕਰਕੇ ਕੁਝ ਕਰਨਾ ਹੈ, ਆਪਣੇ ਬੱਚਿਆਂ ਵਾਸਤੇ ਕੁਝ ਕਰਨਾ, ਤਾਂ ਉਹ ਜੋ ਮਰਜ਼ੀ ਕਰ ਸਕਦਾ। ਜੀ ਸਰ, ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦੀ ਹਾਂ। ਲਾਸਟ ਟਾਈਮ ਅਸੀਂ ਜਦੋਂ ਫਾਰਮ ਅਪਲਾਈ ਕੀਤੇ ਸੀਗੇ ਤਾਂ ਅਸੀਂ 40 ਤੋਂ 50 ਹਜ਼ਾਰ ਵਿੱਚ ਆਪਾਂ cylinder ਜਿਹੜੇ ਨੇ ਆਪਾਂ ਸ਼ਿਵਪੁਰੀ ਏਜੰਸੀ ਤੋਂ ਲੋਕਾਂ ਨੂੰ ਦਿੱਤੇ ਨੇ। ਜਿਵੇਂ ਕਿ ਕਈ ਲੋਕ, ਇਹ ਮੋਦੀ ਜੀ ਨੇ ਫ੍ਰੀ ਗੈਸ ਕਨੈਕਸ਼ਨ ਵਾਲਾ ਜਿਹੜਾ ਸਕੀਮ ਸੀਗੀ, ਇਹ ਚਲਾਈ ਸੀਗੀ। ਹਾਂਜੀ, ਇਹਦੇ ਵਿੱਚ ਲੋਕ ਬਹੁਤ ਖੁਸ਼ ਹੋਏ ਸੀ, ਜਿਨ੍ਹਾਂ ਕੋਲ cylinder ਲੈਣ ਲਈ ਪੈਸੇ ਨਹੀਂ ਹੈ, ਗੈਸ ਚੁੱਲ੍ਹਾ ਉਹਦੇ ਵਿੱਚ ਸਭ ਕੁਝ ਮਿਲਦਾ। ਮੈਂ ਸਭ ਨੂੰ ਇਹ ਕਹਿਣਾ ਚਾਹਾਂਗੀ ਕਿ ਸ਼ਿਵਪੁਰੀ ਗੰਦੇ ਨਾਲੇ ਦੇ ਬਿਲਕੁਲ ਸਾਹਮਣੇ ਸਾਡੀ ਅਰੁਣ ਗੈਸ ਏਜੰਸੀ, ਗੁਪਤਾ ਸਰਵਿਸ ਸੈਂਟਰ ਜੀ ਦੇ ਨਾਮ ਤੋਂ। ਤੁਸੀਂ ਜਦੋਂ ਮਰਜ਼ੀ ਆਓ, ਉੱਥੋਂ ਆਪਣਾ ਫਾਰਮ ਫਿਲ ਕਰਵਾ ਸਕਦੇ ਹੋ।
ਅੱਛਾ ਮੈਮ, ਮਹਿਲਾਵਾਂ ਦੀ ਗੱਲ ਕਰੀਏ ਤਾਂ ਸਿਰਫ ਤੁਹਾਡੇ ਅਰੁਣ ਏਜੰਸੀ ਦੇ ਵਿੱਚ ਹੀ ਕੰਮ ਕਰ ਰਹੇ, ਕਿਉਂਕਿ ਦੋ ਮੈਡਮਾਂ ਹਾਲੇ ਤੱਕ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਐਕਟਿਵ ਨੇ।
ਬਿਲਕੁਲ ਸਰ, ਬਿਲਕੁਲ, ਹਾਂਜੀ।
ਹੋਰ ਵੀ ਕਿਤੇ ਹੈਗੇ?
ਨਹੀਂ, ਹੋਰ ਮੈਂ ਆਪਣੇ ਜਿੰਨੀ ਕੁ ਮੇਰੀ ਏਜ ਆ, ਮੈਂ ਨਹੀਂ ਦੇਖਿਆ ਸਰ।
punjab 'ਚ ਨਹੀਂ?
ਨਹੀਂ ਦੇਖਿਆ ਸਰ।
ਫਸਟ ਟਾਈਮ ਹੈ?
ਫਸਟ ਟਾਈਮ ਹੈ, ਬਿਲਕੁਲ ਸਰ।
ਇਹ ਮੈਮ ਸਨ ਜੋ ਲਗਾਤਾਰ ਮਿਹਨਤ ਕਰ ਰਹੇ ਨੇ। cylinder ਪਹਿਲਾਂ ਤਾਂ ਜਿਹੜੇ ਮੇਲ ਸੀ ਉਹ ਪਹੁੰਚਾਉਂਦੇ ਹੁੰਦੇ ਸੀ, ਹੁਣ ladies ਵੀ ਇਸ ਕੰਮ ਦੇ ਵਿੱਚ ਅੱਗੇ ਆ ਗਏ ਨੇ। ਤਾਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਇਹਨਾਂ ਦੇ ਜਜ਼ਬੇ ਨੂੰ ਲੋਕ ਸਲਾਮ ਕਰਨ ਤੇ ਹੋਰ ਵੀ ਜਿਹੜੀਆਂ ladies ਨੇ ਇਸ ਤਰ੍ਹਾਂ ਦੇ ਉਪਰਾਲੇ ਨੂੰ ਦੇਖ ਕੇ ਅੱਗੇ ਆਉਣ ਤੇ ਕਿਸੇ ਕੰਮ ਦੇ ਵਿੱਚ ਵੀ ਸ਼ਰਮ ਨਾ ਕਰਨ। ਕੈਮਰਾਮੈਨ ਪ੍ਰਿੰਸ ਦੇ ਨਾਲ the city headlines, Jai Kumar.